ਦਮਾਦਮ ਮਸਤ ਕਲੰਦਰ ਹੈ ਨਾ, ਥੋੜਾ ਜਿਹਾ ਫੀਲ ਹੁੰਦਾ ਨਾ ਕਿ ਮੂਵੀ ਆ ਰਹੀ ਹੈ, ਹਾਲਾਂਕਿ ਪਹਿਲੇ ਇੱਕ ਤੁਹਾਡੀ ਮੂਵੀ ਆ ਚੁੱਕੀ ਹੈ, ਪਰ ਹੁਣ ਟਾਈਮ ਕੁਝ ਹੋਰ ਹੈ। ਹੁਣ ਤੁਸੀਂ ਆਪਣੇ ਆਪ ਨੂੰ ਇੰਪਰੂਵ ਕਰਕੇ, ਪਾਲਿਸ਼ ਕਰਕੇ ਫਿਲਮ ਦੇ ਵਿੱਚ ਉਤਰੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
Out of the world feel ਹੋ ਰਿਹਾ, ਬਹੁਤ ਅੱਛਾ ਫੀਲ ਹੋ ਰਿਹਾ, ਕਿਉਂਕਿ ਹੁਣ ਕੀ ਹੈ ਕਿ ਜਿੱਦਾਂ ਕਿ ਮੈਂ ਪਹਿਲੇ ਵੀ ਕਿਹਾ ਕਿ ਉਸ ਟਾਈਮ ਥੋੜੀਆਂ ਜਿਹੀਆਂ ਕਮੀਆਂ ਸਾਡੇ ਵੱਲੋਂ ਵੀ ਇਸ ਕਰਕੇ ਰਹਿ ਗਈਆਂ ਕਿਉਂਕਿ ਅਸੀਂ ਚੰਗੀ ਤਰ੍ਹਾਂ ਇਨਵੋਲਵ ਨਹੀਂ ਹੋਏ ਪ੍ਰੋਜੈਕਟ 'ਚ। ਅਸੀਂ ਐਜ਼ ਐਨ ਐਕਟਰ ਆਏ ਕਿ ਹਾਂ ਬਾਈ, ਅਸੀਂ ਆਪਣੀ ਫੀਸ ਲੈ ਕੇ ਕੰਮ ਕਰਕੇ ਨਿਕਲ ਜਾਈਏ। ਹੁਣ ਉਹ ਅਹਿਸਾਸ ਹੋਇਆ ਕਿ it's a very wrong thing. ਤੁਸੀਂ ਜਦੋਂ ਐਜ਼ ਐਨ ਐਕਟਰ ਆਉਂਦੇ ਹੋ, ਤੁਸੀਂ ਪ੍ਰੋਜੈਕਟ 'ਚ ਇਨਵੋਲਵ ਹੋਵੋ। ਹੁਣ ਮੈਂ ਸਕ੍ਰਿਪਟਿੰਗ ਤੇ ਵੀ ਬੈਠਾ, ਮੇਰਾ ਰਾਈਟਰ ਹੈ, ਮੈਂ ਉਹਦੇ ਨਾਲ ਬੈਠਾ ਪੂਰਾ। ਮੈਂ ਸਮਝਣਾ ਚਾਹੁੰਦਾ ਕਿ ਇਹ ਕੀ ਬਣਾ ਰਿਹਾ। ਕੁਝ ਮੇਰੇ ਵੀ ਇਨਪੁਟਸ ਹੋਣਗੇ, ਕੋਈ ਡਾਇਰੈਕਟਰਸ ਦੇ ਹੋਣਗੇ, ਉਹ ਮਿਲ ਜੁਲ ਕੇ ਅਸੀਂ ਸਕ੍ਰਿਪਟ ਤੇ ਬਹੁਤ ਟਾਈਮ ਲਾਇਆ। ਅਸੀਂ ਦਮਾਦਮ ਦੀ ਸਕ੍ਰਿਪਟ 'ਚ ਇਹ ਨਹੀਂ ਕਿ ਆਪਾਂ ਮਹੀਨੇ 'ਚ ਫਾਹ ਵੱਢਿਆ, ਅਸੀਂ ਪੂਰਾ ਇੱਕ ਸਾਲ ਦਿੱਤਾ ਸਕ੍ਰਿਪਟਿੰਗ ਨੂੰ। ਇੱਕ ਸਾਲ ਦਿੱਤਾ ਪੂਰਾ ਸਕ੍ਰਿਪਟਿੰਗ ਨੂੰ। ਅਸੀਂ ਕਿਹਾ ਇਹਨੂੰ ਟਾਈਮ ਦਿਓ, ਬਾਅਦ ਸ਼ੂਟ ਜਲਦੀ ਹੋ ਜਾਏਗਾ, ਕਿਉਂਕਿ ਇਹ ਰੂਟਸ ਨੇ, ਜੜ੍ਹਾਂ ਇੰਪੋਰਟੈਂਟ ਹੋਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਪਲਾਟ ਵੀ ਬਹੁਤ ਫਰੈਸ਼ ਹੈ।
ਬਹੁਤ ਇੰਪੋਰਟੈਂਟ ਹੈ।
ਹਮੇਸ਼ਾ ਇੱਥੋਂ ਜਾਂਦਾ ਬੰਦਾ ਫੋਰਨ ਜੌਬ ਕਰਨ। ਇਹ ਪਹਿਲੀ ਫਿਲਮ ਹੈ ਜਿਸ 'ਚ ਬੰਦਾ ਬਾਹਰੋਂ ਪੰਜਾਬ ਜੌਬ ਕਰਨ ਆਇਆ। ਸੋ ਵੈਰੀ ਯੂਨੀਕ ਪਲਾਟ ਕਿ ਪੰਜਾਬ ਜੌਬ ਕਰਨਾ ਤੇ ਇੱਥੇ ਉਹਦੇ ਨਾਲ ਕੀ ਕੀ ਹੁੰਦਾ। ਰਿਵਰਸ ਮਾਈਗ੍ਰੇਸ਼ਨ ਬਹੁਤ ਵੱਡਾ ਮੁੱਦਾ ਹੈ ਇਸ ਟਾਈਮ ਫੋਰਨ ਕੰਟਰੀਜ਼।
ਸੱਚੀ।
ਹਰ ਬੰਦਾ ਬਾਹਰ ਆਉਣਾ ਚਾਹੁੰਦਾ ਹੈ, ਕਈ ਕਹਿ ਨਹੀਂ ਪਾਉਂਦੇ, ਕਈ ਕਹਿ ਦਿੰਦੇ ਨੇ, ਕਈ ਆ ਜਾਂਦੇ ਨੇ, ਕਈ ਨਹੀਂ ਆ ਪਾਉਂਦੇ। ਸੋ ਸਾਡਾ ਵੀ ਉਹੀ ਪੁਆਇੰਟ ਸੀ, ਰਿਵਰਸ ਮਾਈਗ੍ਰੇਸ਼ਨ ਜੇ ਹੋਏਗੀ, ਬੰਦਾ ਇੱਥੇ ਆ ਜਾਏਗਾ ਤੇ ਕੀ ਕਰ ਸਕਦਾ, ਉਹਦੇ ਜਜ਼ਬਾਤ ਕੀ ਨੇ ਪੰਜਾਬ ਨੂੰ ਲੈ ਕੇ, ਤੇ ਪੰਜਾਬ ਉਹਨੂੰ ਕਿੱਦਾਂ ਟਰੀਟ ਕਰਦਾ, ਤੇ ਉਹ ਪੰਜਾਬ 'ਚ ਕੀ ਬਦਲਾਵ ਲਿਆ ਸਕਦਾ। ਇਹ ਬਹੁਤ ਸਾਰੇ ਮੁੱਦੇ ਰੇਜ਼ ਕੀਤੇ ਨੇ ਅਸੀਂ, ਬਟ ਇਨ ਅ ਐਂਟਰਟੇਨਿੰਗ ਵੇ, ਕਿਉਂਕਿ ਮੇਰਾ ਇਹ ਮੰਨਣਾ, ਤੁਸੀਂ ਕੋਈ ਮੂਵੀ ਜੇ ਦੇਖਦੇ ਹੋ ਕਿ movie has to be entertaining, documentary ਨਾ ਲੱਗੇ। ਅਗਰ ਮੈਂ ਸਿਆਣੀਆਂ ਗੱਲਾਂ ਕਰਾਂ ਚਾਰ ਬਹਿ ਕੇ ਨਾ, ਹਰ ਬੰਦਾ ਸਿਆਣਾ ਅੱਜ ਕੱਲ੍ਹ, ਉਹਨੇ ਕਹਿਣਾ ਠੀਕ ਹੈ ਯਾਰ, ਬੋਰ ਹੀ ਕਰਤਾ, ਠੀਕ ਹੈ, ਸਮਝਦੇ ਹਾਂ ਅਸੀਂ।
ਸਹੀ।
ਤੁਹਾਡੇ ਮੂੰਹ ਤੇ ਸਮਾਈਲ ਰਹੇਗੀ ਪੂਰੀ ਫਿਲਮ 'ਚ, ਪਰ ਜਦੋਂ ਤੁਸੀਂ ਘਰ ਜਾਓਗੇ, ਤੁਸੀਂ ਚਾਰ ਗੱਲਾਂ ਸਿਆਣੀਆਂ ਘਰ ਲੈ ਕੇ ਜਾਓਗੇ। ਇਹ ਮੇਰਾ ਵਾਅਦਾ ਆਡੀਅੰਸ ਨੂੰ।
ਅੱਛਾ, ਜਦੋਂ ਕੋਈ ਨਇਆ ਚਿਹਰਾ ਇੰਡਸਟਰੀ ਦੇ ਵਿੱਚ ਆਉਂਦਾ ਨਾ, ਤੇ ਉਸ ਨੂੰ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੁਸ਼ਕਲਾਂ ਤਾਂ ਫੇਸ ਕਰਨੀਆਂ ਪੈਂਦੀਆਂ ਨੇ, ਹਨਾ? ਤੁਹਾਨੂੰ ਲੱਗਦਾ ਕਿ ਬਾਲੀਵੁੱਡ ਇੰਡਸਟਰੀ ਦੇ ਵਿੱਚ ਜਦੋਂ ਨਵਾਂ ਚਿਹਰਾ ਲਾਂਚ ਕਰਨਾ ਹੋਵੇ ਜਾਂ ਖੁਦ ਐਂਟਰੀ ਮਾਰਨੀ ਹੋਵੇ ਤਾਂ ਵਾਕਈ ਦਿੱਕਤਾਂ ਆਉਂਦੀਆਂ ਨੇ ਮੇਲ ਪਰਸਨ ਨੂੰ ਵੀ?
ਮੈਨੂੰ ਲੱਗਦਾ ਹਰ ਫੀਲਡ 'ਚ ਹੀ ਆਉਂਦੀਆਂ। ਅਗਰ ਆਪਾਂ ਸਾਈਡ ਤੇ ਵੀ ਰੱਖ ਦਈਏ ਇਸ ਇੰਡਸਟਰੀ ਨੂੰ, ਤੁਸੀਂ ਸੁਨਿਆਰੇ ਦੀ ਦੁਕਾਨ ਵੀ ਖੋਲ੍ਹਣੀ ਹੋਵੇ ਨਾ, ਤੁਸੀਂ ਕਾਊਂਟਰ 'ਚ 50 ਲੱਖ ਦਾ ਮਾਲ ਵੀ ਪਾ ਲਓ, ਤਾਂ ਵੀ ਤੁਹਾਨੂੰ ਸ਼ੋਰਟੀ ਨਹੀਂ ਕਿ ਗਾਹਕ ਚੜੇਗਾ ਕਿ ਨਹੀਂ ਚੜੇਗਾ ਉੱਤੇ। ਤੇ ਦਿੱਕਤਾਂ ਤਾਂ ਹਰ ਫੀਲਡ 'ਚ ਆਉਣੀਆਂ, ਇਸ ਫੀਲਡ 'ਚ ਵੀ ਆਉਂਦੀਆਂ। ਕੰਸਿਸਟੈਂਸੀ ਬਹੁਤ ਜ਼ਰੂਰੀ ਹੈ, ਤੁਸੀਂ ਟਿਕੇ ਰਹੋ ਮੈਦਾਨ 'ਚ।
ਠੀਕ।
ਹੁਣ ਅੱਜ ਅਗਰ ਮੈਂ ਸੋਚਾਂ ਕਿ ਮੈਂ ਸਾਲ ਬਹੁਤ ਮਿਹਨਤ ਕੀਤੀ ਹੈ ਯਾਰ, ਕੋਈ ਰੋਲ ਹੀ ਨਹੀਂ ਦੇ ਰਿਹਾ, ਕੋਈ ਮਿਹਨਤ ਹੀ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ, ਤਾਂ ਮੈਨੂੰ ਕੰਮ ਨਹੀਂ ਮਿਲੇਗਾ।
ਹੋ ਸਕਦਾ ਮੈਂ ਇੰਨਾ ਲੱਕੀ ਹੋਵਾਂ, ਲੱਕ ਬਹੁਤ ਫੈਕਟਰ ਹੈਗਾ ਨਾਲ।
ਅੱਛਾ ਜੀ।
ਹੋ ਸਕਦਾ ਮੈਂ ਇੰਨਾ ਲੱਕੀ ਹੋਵਾਂ, ਦੂਜੇ ਮਹੀਨੇ ਮੈਨੂੰ ਕੰਮ ਮਿਲ ਜੇ। ਹੋ ਸਕਦਾ ਮੈਂ ਲੱਕੀ ਨਾ ਹੋਵਾਂ, ਪਰ ਮੇਰੀ ਕੰਸਿਸਟੈਂਟ ਜਿਹੜਾ ਤਰੀਕਾ ਹੈ, ਜਿਹੜੀ ਮੇਰੀ ਇੱਕ ਜਿਹੜਾ ਮੇਰਾ ਉਹ ਅੰਦਰੋਂ ਕੰਮ ਕਰਨ ਦਾ ਜਜ਼ਬਾ ਇੰਨਾ ਤਗੜਾ ਹੈਗਾ ਕਿ ਮੈਂ 4 ਸਾਲ ਵੀ ਲੱਗਾ ਰਵਾਂ, ਲੱਗਾ ਰਵਾਂ, ਕੰਮ ਮਿਲ ਜਾਏਗਾ। ਸੋ ਦੋ ਹੀ ਤਰੀਕੇ ਨੇ, ਜਾਂ ਤੇ ਆਂਦੇ ਹੀ ਕੰਮ ਮਿਲ ਜਾਂਦਾ, ਉਹ ਲੱਕ ਫੈਕਟਰ ਹੈ, ਉਹ ਹਰ ਇੱਕ ਕੋਲ ਨਹੀਂ ਹੁੰਦਾ। ਪਰ ਜੇ ਉਹ ਨਹੀਂ ਹੈਗਾ, ਫਿਰ ਵੀ ਤੁਸੀਂ ਟਿਕੇ ਰਹੋ, ਕਿਉਂਕਿ ਜਦੋਂ ਤੁਸੀਂ ਟਿਕੇ ਰਹੋਗੇ ਨਾ, ਅੱਜ ਨਹੀਂ ਤੇ ਕੱਲ ਤੁਹਾਨੂੰ ਕੰਮ ਮਿਲਣਾ ਹੀ ਮਿਲਣਾ, ਕਿਉਂਕਿ ਬੰਦ ਘੜੀ ਵੀ ਦਿਨ 'ਚ ਦੋ ਵਾਰੀ ਸਹੀ ਟਾਈਮ ਦੱਸ ਜਾਂਦੀ, ਤੇ ਟਾਈਮ ਤੁਹਾਡਾ ਆਉਣਾ ਹੀ ਆਉਣਾ। ਉਹ ਤੁਹਾਡਾ ਟਾਈਮ ਅੱਜ ਨਹੀਂ ਤੇ ਕੱਲ ਆਏਗਾ। ਮੈਨੂੰ ਦੇਖ ਲਓ ਤੁਸੀਂ, ਕੋਈ ਬੈਕਗ੍ਰਾਉਂਡ ਨਹੀਂ, ਮੇਰੇ ਦਾਦਾ ਜੀ, ਮੇਰੇ ਫਾਦਰ, ਪੜਦਾਦਾ, ਚਾਚਾ, ਤਾਇਆ, ਕੋਈ ਲਿੰਕ ਨਹੀਂ ਫਿਲਮ ਇੰਡਸਟਰੀ ਨਾਲ, ਕੋਈ ਏਡੀ ਤੱਕ ਨਹੀਂ ਰਿਹਾ ਕੋਈ, ਠੀਕ ਹੈ ਨਾ। ਹੁਣ ਪੈਸ਼ਨ ਸੀ, ਕਿੱਥੇ Australia ਬੈਠੇ, ਕਿੱਥੇ ਵੀਡੀਓ ਬਣਾਉਣੀ ਸ਼ੁਰੂ ਕਰਤੀਆਂ, ਆਡੀਅੰਸ ਜੁੜੀ ਪੰਜਾਬ ਦੀ, ਫਿਲਮ ਮਿਲ ਗਈ, ਤੇ ਉਸ ਤੋਂ ਬਾਅਦ ਹੁਣ ਦੂਜੀ ਫਿਲਮ, ਹੁਣ ਟੱਚਵੁੱਡ ਦੂਸਰੀ ਦਮਾਦਮ ਤੋਂ ਬਾਅਦ ਇੱਕ ਹੋਰ ਸਾਡੀ ਫਿਲਮ ਆ ਰਹੀ ਹੈ ਜਿਹੜੀ ਕਿ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਨੂੰ ਮੈਂ ਦੱਸ, ਐਕਸਕਲੂਸਿਵਲੀ ਤੁਹਾਨੂੰ ਦੱਸਿਆ ਬਸ। ਤੇ ਬੜੀ ਪਿਆਰੀ ਸਕ੍ਰਿਪਟ ਹੈ ਉਹ ਵੀ।
ਠੀਕ ਹੈ।
ਸੋ ਉਹਨਾਂ ਫਿਲਮਾਂ ਮਿਲ ਰਹੀਆਂ, ਕਿਉਂ ਮਿਲ ਰਹੀਆਂ? ਕਿਉਂਕਿ ਮੈਂ ਲੱਗਾ ਰਿਹਾ। ਬਹੁਤਿਆਂ ਲਈ ਮੈਂ ਨਵਾਂ ਹੋਵਾਂਗਾ, ਦਮਾਦਮ ਆਏਗੀ, ਬਹੁਤ ਸਾਰੇ ਕਹਿਣਗੇ ਨਿਊ ਕਮਰ ਹੈ ਕੋਈ। ਬਹੁਤ ਲੋਕੀ ਕਹਿਣਗੇ ਹਾਂ ਅਸੀਂ 2019 ਚ ਫਿਲਮ ਦੇਖੀ ਹੈ ਇਹਦੀ। ਇਹ ਦੋ ਤਰ੍ਹਾਂ ਦੇ ਲੋਕ ਹੋਣਗੇ।
ਠੀਕ ਹੈ।
ਮੈਜੋਰਟੀ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਮੈਨੂੰ 12 ਸਾਲ ਹੋ ਗਏ ਵੀਡੀਓ ਬਣਾਉਂਦੇ ਹੋਏ। ਹੁਣ 12 ਸਾਲ ਦਾ ਸਟਰਗਲ ਤੁਸੀਂ ਉਹਨੂੰ ਗਿਣੋਗੇ ਹੀ ਨਹੀਂ ਕੋਈ। ਕੱਲ ਦੀ ਤੇ ਗੱਲ ਹੈ, ਫਿਲਮ ਮੁੰਡਾ ਆਇਆ, ਫਿਲਮ ਮਿਲ ਗਈ, ਖਤਮ ਹੋ ਗਿਆ। ਮੈਂ ਤਾਂ ਪਰ 12 ਸਾਲ ਤੋਂ ਲਾਈਨ 'ਚ ਲੱਗਾ ਹੋਇਆ ਨਾ, ਅੱਜ ਚਾਂਸ ਮਿਲਿਆ, ਅੱਜ ਚਾਂਸ ਮਿਲਿਆ, ਅੱਜ ਚਾਂਸ ਮਿਲੇ। ਤੇ ਮੈਂ 12 ਸਾਲ ਵੇਟ ਕੀਤੀ ਤੇ ਮੈਨੂੰ ਪਰਮਾਤਮਾ ਨੇ ਦੇਤੀ ਮੂਵੀ।
ਸਹੀ।
ਸੋ ਲੱਗੇ ਰਹੋਗੇ ਤਾਂ ਮੈਨੂੰ ਲੱਗਦਾ ਕਿ ਮਿਲੇਗਾ ਹੀ ਮਿਲੇਗਾ, there is no ਵੇ ਤੁਹਾਨੂੰ ਨਾ ਮਿਲੇ। ਵੱਧ ਘੱਟ ਮਿਲ ਸਕਦਾ ਪਰ ਮਿਲੇਗਾ ਜ਼ਰੂਰ।
ਕਈ ਲੋਕਾਂ ਦੇ ਨਾਲ ਮੈਂ ਇੰਟਰਵਿਊਜ਼ ਕੀਤੀਆਂ ਨੇ ਤੇ ਕਈ ਇਨਫਲੂਐਂਸਰਸ ਨੇ ਮੇਰੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਦੇ ਜੇ ਗੱਲ ਮੈਂ ਮਨ ਦੀ ਤੁਹਾਨੂੰ ਦੱਸਾਂ ਨਾ, ਤਾਂ ਉਹ ਇਹੀ ਗੱਲ ਕਹਿੰਦੇ ਨੇ ਕਿ ਜਦੋਂ ਅਸੀਂ ਇੰਡਸਟਰੀ ਦੇ ਵਿੱਚ ਜਾਣਾ ਚਾਹੁੰਦੇ ਆ ਨਾ, ਤਾਂ ਪੁਰਾਣੇ ਚਿਹਰਿਆਂ ਨੇ ਕਬਜ਼ਾ ਕੀਤਾ ਹੋਇਆ, ਲੋਕੀ ਉਹਨਾਂ ਨੂੰ ਹੀ ਦੇਖਣਾ ਪਸੰਦ ਕਰਦੇ ਨੇ। ਸਾਡੀ ਆਡੀਅੰਸ ਦਾ ਵੀ ਕਸੂਰ ਹੈ ਕਿ ਉਹ ਨਵੇਂ ਚਿਹਰੇ ਨੂੰ ਐਕਸੈਪਟ ਨਹੀਂ ਕਰਦੇ, ਨਵੇਂ ਚਿਹਰੇ ਨੂੰ ਮੌਕਾ ਨਹੀਂ ਦਿੰਦੇ। ਉਹ ਮਤਲਬ ਫਿਰ ਬੰਦਾ ਹਤਾਸ਼ ਤੇ ਨਿਰਾਸ਼ ਹੋ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਕਿ ਗੱਲ ਸਹੀ ਹੈ ਕਿ ਪੁਰਾਣੇ ਚਿਹਰੇ ਵਾਕਈ ਹੁਣੀ ਕਾਬਜ਼ ਨੇ ਚੀਜ਼ਾਂ ਦੇ ਉੱਤੇ?
ਚੇਂਜ ਹੋ ਰਿਹਾ ਹੁਣ। ਪੁਰਾਣੇ ਚਿਹਰਿਆਂ ਨੇ ਬਹੁਤ ਟਾਈਮ ਤੱਕ ਕੰਮ ਕਰਦੇ ਰਹੇ, ਨੋ ਡਾਊਟ ਇਹ ਚੀਜ਼ ਆਂਦੀ ਹੈ। ਦੇਖੋ, ਕੋਈ ਵੀ ਬੰਦਾ ਉੱਥੇ ਬੈਠਾ ਹੈ ਤੇ ਉਹਨੂੰ ਤੁਸੀਂ ਇੰਨੀ ਜਲਦੀ ਹਟਾ ਨਹੀਂ ਸਕਦੇ ਆ ਕੇ। ਜਗ੍ਹਾ ਤੁਸੀਂ ਕਿਸੇ ਦੀ ਲੈ ਨਹੀਂ ਸਕਦੇ, ਤੁਸੀਂ ਆਪਣੀ ਜਗ੍ਹਾ ਬਣਾ ਸਕਦੇ ਹੋ। ਆਪਣੀ ਜਗ੍ਹਾ ਬਣਾਉਣ ਵਾਸਤੇ ਟਾਈਮ ਲੱਗਦਾ। ਹੁਣ ਉਹ ਬੰਦੇ ਜਿਹੜੇ ਬੈਠੇ ਨੇ, ਦਿੱਗਜ ਨੇ ਸਾਰੇ, ਉਹ ਵੀ ਤਾਂ ਹੀ ਬੈਠੇ ਨੇ ਕਿਉਂਕਿ ਉਹਨਾਂ ਨੂੰ ਆਪਣਾ ਕੰਮ ਆਉਂਦਾ। ਉਹ ਵੀ ਧੱਕੇ ਨਾਲ ਨਹੀਂ ਬੈਠੇ ਹੋਏ, ਆਪਣੇ ਕੰਮ 'ਚ ਮਾਹਿਰ ਨੇ ਉਹ। ਹੁਣ ਤੁਹਾਡਾ ਕੰਪੀਟੀਸ਼ਨ ਉਹਨਾਂ ਦੇ ਨਾਲ ਹੈਗਾ ਤੇ ਉਹ ਬੰਦੇ ਮਾਹਿਰ ਨੇ। ਤੇ ਉਸ ਤੋਂ ਬਾਅਦ ਹੁਣ ਕੀ ਹੋਇਆ ਹੈ ਕਿ ਉਹ ਬੰਦਿਆਂ ਨੂੰ ਤੁਸੀਂ ਓਵਰਨਾਈਟ ਆਊਟ ਨਹੀਂ ਕਰ ਸਕਦੇ, ਉਹ ਆਪਣੇ ਆਪ ਫੇਡ ਆਊਟ ਹੋਣਗੇ। ਹੁਣ ਟਾਈਮ ਚੇਂਜ ਹੋ ਰਿਹਾ, ਨਵੇਂ ਚਿਹਰੇ ਆ ਰਹੇ ਨੇ, ਇਹ 'ਚ ਕੋਈ ਸ਼ੱਕ ਨਹੀਂ ਕਿ ਉਹ ਨਹੀਂ ਆ ਰਹੇ। ਹੁਣ ਇਨਫਲੂਐਂਸਰ ਸਾਰੇ ਨਹੀਂ ਪਰ ਕਈ ਉਹਨਾਂ ਨੂੰ ਕਿਸ ਬੇਸ ਤੇ ਕਾਸਟ ਕਰੇ ਬੰਦਾ, ਜੋ ਕਿ ਕਾਸਟ, ਤੁਹਾਨੂੰ ਕਾਸਟਿੰਗ ਡਾਇਰੈਕਟਰ ਦੀ ਗੱਲਾਂ ਦੱਸ ਰਿਹਾ ਮੈਂ, ਜਦੋਂ ਮੈਂ ਬਹਿਣਾ ਕਿਸੇ ਨਾਲ, ਉਹਨਾਂ ਦੀ ਗੱਲਾਂ ਕੀ ਹੁੰਦੀਆਂ ਕਿ ਹੁਣ ਤੁਸੀਂ ਰੀਲ ਤੇ ਡਾਂਸ ਕਰ ਰਹੇ ਹੋ, ਤੁਹਾਨੂੰ ਉਸ ਬੇਸ ਤੇ ਕੰਮ ਨਹੀਂ ਮਿਲ ਸਕਦਾ।
ਠੀਕ ਹੈ। ਠੀਕ।
ਤੁਸੀਂ ਹੁਣ ਪੰਜਾਬ 'ਚ ਆਡੀਸ਼ਨ ਕਲਚਰ ਦਾ ਰਿਵਾਜ ਨਹੀਂ ਹੈਗਾ। ਪੰਜਾਬ 'ਚ ਕੰਮ ਦੋ ਤਰੀਕਿਆਂ ਨਾਲ ਮਿਲਦਾ, ਜਾਂ ਤੇ ਤੁਸੀਂ ਲਿੰਕ 'ਚੋਂ,
ਹਾਂ,
ਕਨੈਕਸ਼ਨ ਹੈ, ਦੂਜਾ ਕਿ ਤੁਹਾਡਾ ਪਿਓਰ ਟੈਲੈਂਟ ਹੈ। ਹੁਣ ਅੱਜ ਮੈਂ ਰੀਲ ਪਾਵਾਂਗਾ, ਇਧਰੋਂ ਤੁਰ ਕੇ ਨਿਕਲ ਗਿਆ, ਇਧਰੋਂ ਤੁਰ ਕੇ ਨਿਕਲ ਗਿਆ, ਪਿੱਛੇ ਗਾਣਾ ਲੱਗਾ ਕਿ ਹਾਂ ਬਈ ਮਸਕੀਟੋ ਸ਼ਹਿਰ ਵਿੱਚ ਤੇਰੇ ਯਾਰ ਦਾ ਕਬਜ਼ਾ, ਉਹ 'ਚ ਮੈਂ ਤੁਰ ਫਿਰ ਕੇ ਨਿਕਲ ਗਿਆ, ਉਹ ਮੇਰਾ ਕੋਈ ਟੈਲੈਂਟ ਨਹੀਂ ਹੈਗਾ। ਉਹ ਗਾਣਾ ਕਿਸੇ ਨੇ ਗਾਇਆ, ਮਿਊਜ਼ਿਕ ਕਿਸੇ ਨੇ ਦਿੱਤਾ, ਮੈਂ ਤੁਰਿਆ ਹੀ ਆ ਨਾ ਬਸ। ਮੇਰਾ ਟੈਲੈਂਟ ਕੀ ਹੈ? ਮੈਂ ਇੱਕ ਫਰੈਸ਼ ਪੰਚ ਕ੍ਰੀਏਟ ਕੀਤਾ, ਮੈਂ ਉਹਦੇ ਆਸ-ਪਾਸ ਇੱਕ ਕਹਾਣੀ ਬੁਣੀ, 40 ਸੈਕਿੰਡ 'ਚ ਮੈਂ ਲੋਕਾਂ ਨੂੰ ਇੱਕ ਨਵੀਂ ਦੁਨੀਆ ਦਿਖਾਤੀ। ਉਹ ਮੇਰਾ ਟੈਲੈਂਟ ਹੈ। ਉਹ ਟੈਲੈਂਟ ਜੇ ਬੰਦੇ 'ਚ ਹੈਗਾ ਤੇ ਉਹ ਬੰਦਾ ਪਿੱਛੇ ਨਹੀਂ ਰਹੇਗਾ। ਸੋ ਨਵੇਂ ਚਿਹਰਿਆਂ ਨੂੰ ਮੌਕਾ ਮਿਲ ਰਿਹਾ, this is the right time. Punjabi industry ਇਸ ਟਾਈਮ ਰੈਡੀ ਬੈਠੀ ਹੈ, ਕਮੇਡੀਅਨਸ ਦੀ, ਐਕਟਰ ਦੀ, ਐਕਟ੍ਰੈਸਸ ਦੀ, ਸਭ ਦੀ ਲੋੜ ਹੈ। ਅਗਰ ਤੁਸੀਂ ਕ੍ਰੀਏਟਿਵ ਹੈਗੇ ਹੋ, ਤੁਹਾਡਾ ਕੰਟੈਂਟ ਫਰੈਸ਼ ਹੈ ਤੇ ਆਪਣਾ ਹੈ, ਤੁਸੀਂ ਕਿਸੇ ਦੇ ਗਾਣੇ ਤੇ ਲੱਕ ਨਹੀਂ ਮਟਕਾ ਰਹੇ, ਤੁਹਾਡਾ ਆਪਣਾ ਹੈ, ਤੁਹਾਨੂੰ ਡੈਫੀਨਿਟਲੀ ਕੰਮ ਮਿਲੇਗਾ। This is the right time.
Off camera ਵੀ ਤੁਸੀਂ ਦੱਸਿਆ ਕਿ ਇਸ ਇੰਡਸਟਰੀ ਦੇ ਅੰਦਰ ਨਾ ਹੁਣ ਨਵਾਂ ਕਾਮੇਡੀਅਨ ਅਸੀਂ ਲੱਭ ਰਹੇ ਹਾਂ, ਨਵੀਂ ਚੀਜ਼ਾਂ। ਥੋੜਾ ਜਿਹਾ ਉਸ ਕਨਸੈਪਟ ਦੇ ਬਾਰੇ ਵੀ ਦੱਸੋ ਕਿ ਕਿਉਂ ਇਸ ਇੰਡਸਟਰੀ ਨੂੰ ਲੋੜ ਪੈ ਰਹੀ ਹੈ ਨਵੇਂ ਮਤਲਬ ਕਾਮੇਡੀਅਨਸ ਦੀ, ਜਾਂ ਕਿਉਂ ਜ਼ਰੂਰਤ ਹੈ? ਜਿਵੇਂ ਕਿ ਤੁਸੀਂ ਕਿਹਾ ਨਾ ਕਿ ਹਾਣੀ ਹੋਣੇ ਚਾਹੀਦੇ, ਪੁਰਾਣੇ ਤਾਂ ਹੋ ਗਏ, ਉਸ ਚੀਜ਼ ਬਾਰੇ ਥੋੜਾ ਜਿਹਾ ਦੱਸ ਦਿਓ।
ਸੋ ਮੇਰਾ ਇੱਥੇ ਇੱਕ ਟੇਕ ਹੈ। ਦੇਖੋ, ਕਾਮੇਡੀਅਨਸ, ਤੁਸੀਂ ਫਿਲਮ ਪਿੱਛੋਂ ਸ਼ੁਰੂ ਹੋ ਜਾਓ, ਪਿੱਛੋਂ ਗੋਵਿੰਦਾ ਦੇ ਟਾਈਮ ਤੋਂ ਸ਼ੁਰੂ ਹੋ ਜਾਓ ਤੁਸੀਂ।
ਠੀਕ ਹੈ।
ਗੋਵਿੰਦਾ ਨਾਲ ਸ਼ਕਤੀ ਕਪੂਰ ਸਾਹਿਬ ਦਾ ਇੱਕ ਤਾਲਮੇਲ ਸੀ। ਠੀਕ ਹੈ। ਗਿੱਪੀ ਭਾਜੀ ਆਪਣੇ, ਉਹਨਾਂ ਦੇ ਨਾਲ ਘੁੱਗੀ ਭਾਈ ਦਾ ਇੱਕ ਕੋਆਰਡੀਨੇਸ਼ਨ ਬੜਾ ਅੱਛਾ ਮੰਨਿਆ ਜਾਂਦਾ। ਸੋ ਇਹ ਨਾ ਇੱਕ ਕੋਆਰਡੀਨੇਸ਼ਨ ਹੁੰਦਾ ਕਿ ਇੱਕ ਹੀਰੋ ਤੇ ਕਾਮੇਡੀਅਨ ਜਿਹੜਾ ਨਾਲ ਹੋਏਗਾ, ਉਹਨਾਂ ਦੀ ਦੋਸਤੀ ਦੀ ਬੌਂਡਿੰਗ ਦਿਖਾਣੀ ਹੈ, ਉਹਨਾਂ ਦੀ ਟਿਊਨਿੰਗ ਦਿਖਾਣੀ ਹੈ। ਕਾਮੇਡੀ ਤਾਂ ਹੀ ਹੋਏਗੀ ਕਿ ਆਪਸ ਚ ਹਮ ਉਮਰ ਹੋਣਗੇ, 2-3 ਸਾਲ ਦਾ ਫਰਕ ਹੋਏਗਾ। ਹੁਣ ਕੀ ਹੋ ਰਿਹਾ, ਹੁਣ ਨਵਾਂ ਮੁੰਡਾ ਕੋਈ ਆਏਗਾ, ਉਹਦੀ ਉਮਰ ਹੋਏਗੀ 20 ਸਾਲ, 25 ਸਾਲ, ਇਹੀ ਏਜ ਆਏਗਾ ਨਾ। ਜਿਹੜੇ ਸਾਡੇ ਪੁਰਾਣੇ ਕਾਮੇਡੀਅਨਸ ਨੇ, ਵਿਦ ਡਿਊ ਰਿਸਪੈਕਟ, ਸੀਨੀਅਰ ਨੇ ਸਾਡੇ, ਘੁੱਗੀ ਭਾਜੀ ਨੇ, ਭੱਲਾ ਸਾਹਿਬ ਨੇ, ਉਹ ਉਹਨਾਂ ਦੇ ਕਲਾਸਮੇਟ ਤੇ ਬਣ ਨਹੀਂ ਸਕਦੇ ਕਾਲਜ ਦੇ।
ਹਾਂ ਹਾਂ, ਬਿਲਕੁਲ।
ਠੀਕ ਹੈ ਨਾ? ਹੁਣ ਉੱਥੇ ਸਾਨੂੰ ਇੱਕ ਚਾਹੀਦਾ ਹੈ, ਗੈਪ ਹੈ ਕਿ ਹੀਰੋ ਦਾ ਦੋਸਤ ਕੌਣ ਹੈ ਜਿਹੜਾ ਕਿ ਪੂਰੀ ਫਿਲਮ ਸਾਂਭਦਾ। ਸਪੋਰਟਿੰਗ ਕਾਸਟ ਦਾ ਮਤਲਬ ਹੈ ਕਿ ਪੂਰੀ ਫਿਲਮ ਨੂੰ ਸਪੋਰਟ ਦੇਣਾ। ਤੇ ਉਹ ਸਾਡੇ ਕੋਲ ਨਾ, ਜੇ ਹੁਣ ਤੁਸੀਂ ਚਾਰ ਹੀਰੋ ਨਵੇਂ ਜੇ ਆਉਂਦੇ ਨੇ ਮਾਰਕੀਟ 'ਚ, ਇਹਦਾ ਮਤਲਬ ਚਾਰ ਕਮੇਡੀਅਨ ਵੀ ਨਾਲ ਚਾਹੀਦੇ ਨੇ, ਕਿਉਂਕਿ ਤੁਹਾਡੀ ਜਿਹੜੀ ਏਜ ਹੈ, ਤੁਹਾਡੀ ਉਹ ਚੀਜ਼ ਉਹਨਾਂ ਨੇ ਹੀ ਹੋਣੀ ਹੈ, ਕਿਉਂਕਿ ਉਹ ਵੀ ਹੁਣ ਪਸੰਦ ਕਰਨਗੇ ਜਿਹੜੇ ਸੀਨੀਅਰਸ ਨੇ ਕਿ ਅਸੀਂ ਵੀ ਕੋਈ ਰੋਲ ਇਦਾਂ ਦਾ ਕਰੀਏ ਜਿਹੜਾ ਕਿ ਦਮਦਾਰ ਹੋਵੇ। ਅਸੀਂ ਵੀ ਉਹ ਨਹੀਂ ਕਰਨਾ ਕਿ ਹਾਂ ਕੋਈ ਨਵਾਂ ਮੁੰਡਾ ਤੇ ਸਾਡਾ ਦੋਸਤ ਚੰਗਾ ਨਹੀਂ ਲੱਗਦਾ। ਉਹ ਚੀਜ਼ ਹੈਗੀ ਹੈ।
ਸਹੀ ਗੱਲ ਹੈ। ਅੱਛਾ, ਬੜਾ ਤਜਰਬਾ ਹੋ ਗਿਆ ਤੁਹਾਨੂੰ ਹੁਣ ਇੰਡਸਟਰੀ ਦਾ, ਕਿਉਂਕਿ ਕੁਝ ਪਿਛਲੇ ਸਾਲਾਂ ਤੋਂ ਤੁਸੀਂ ਬੜਾ ਮਤਲਬ ਕਹਿ ਸਕਦੇ ਹੋ ਕਿ ਇਹਦੇ ਵਿੱਚ ਸਕਰੀਏ ਹੋ, ਹੈ ਨਾ? ਤੁਸੀਂ ਇਹਦੇ ਵਿੱਚ ਲਾਈਵਲੀ ਜੀ ਰਹੇ ਹੋ ਉਹਨੂੰ।
ਅਗਰ ਪਿਛਲੀ ਜ਼ਿੰਦਗੀ 'ਚ ਥੋੜਾ ਜਿਹਾ ਝਾਤ ਮਾਰੀਏ, ਕਿਸੇ ਚੀਜ਼ ਦੀ ਕਮੀ ਮਹਿਸੂਸ ਹੁੰਦੀ ਹੈ ਕਿ ਇਹ ਚੀਜ਼ ਐਦਾਂ ਨਹੀਂ ਹੋਣੀ ਚਾਹੀਦੀ ਸੀ, ਉੱਦਾਂ ਹੋ ਜਾਂਦੀ, ਕੁਝ ਲਾਈਫ ਦੇ ਅੰਦਰ ਮਹਿਸੂਸ ਕਰਦੇ ਇੱਦਾਂ ਦਾ ਸੁੰਨਾਪਨ?
ਮੈਨੂੰ ਇੱਦਾਂ ਲੱਗਦਾ ਕਿ ਜਿੰਨਾ ਕਿ ਲਿਖਿਆ ਸੀ, ਜਿੰਨਾ ਕਿ ਹਰ ਬੰਦੇ ਦੇ ਲਿਖਿਆ ਹੁੰਦਾ ਲਾਈਫ 'ਚ ਨਾ, ਉਹ ਸਭ ਮਿਲਦਾ ਰਹਿੰਦਾ ਨਾਲ ਨਾਲ। ਡਿਮਾਂਡਿੰਗ ਤਾਂ ਹਰ ਬੰਦਾ ਹੁੰਦਾ। ਹੁਣ ਮੈਂ, ਨੋ ਵਨ ਨੋਜ਼, ਮੈਂ ਬੰਬੇ ਗਿਆ ਸੀ, ਗੋਵਿੰਦਾ ਸਰ ਨੇ ਜਿਹੜੇ ਆਪਣਾ ਬਾਲੀਵੁੱਡ ਦੇ, ਸਿਡਨੀ ਆਏ, ਉਹਨਾਂ ਦਾ ਸ਼ੋਅ ਸੀ ਸਿਡਨੀ, ਤੇ ਉਹਨਾਂ ਦਾ ਰਾਈਟਰ ਸੀ ਨੇਪਾਲ ਤੋਂ ਆਉਣਾ ਸੀ, ਜਿਹੜਾ ਸ਼ੋਅ ਲਿਖ ਰਿਹਾ ਸੀ ਉਹਨਾਂ ਦਾ ਸਿਡਨੀ ਵਾਲਾ, ਉਹਦਾ ਵੀਜ਼ਾ ਨਹੀਂ ਲੱਗਾ।
ਠੀਕ ਹੈ। ਅੱਛਾ।
ਤੇ ਮੈਨੂੰ ਉਹਨਾਂ ਨੇ ਕਿਸੇ ਨੇ ਪ੍ਰਮੋਟਰ ਨੇ ਕਿਹਾ ਕਿ ਤੇਰੀ ਲੋੜ ਹੈ। ਫਿਰ ਗੋਵਿੰਦਾ ਜੀ ਨੂੰ ਕਿਹਾ ਕਿ ये लड़का है, ये हमारा पंजाब में काम करता है, is doing comedy and videos, reels, ये वो, तो ये राइटिंग भी करता है, इसको मिल लो। ਤੇ ਉਹ ਕਹਿੰਦੇ ਬੁਲਾਓ ਮੈਨੂੰ। ਹੋਟਲ 'ਚ ਬੁਲਾਇਆ ਉਹਨਾਂ ਨੇ। ਮੈਂ ਮਿਲਿਆ, ਮੈਂ ਭਾਜੀ ਪੈਰੀਂ ਪਿਆ, ਠੀਕ ਹੈ, ਤੇ क्या करता है तू?
<laughs>
मैं कहा सर पता नहीं क्या बताया इन्होंने, मैं तो करता रहता हूँ, हर कुछ करता रहता हूँ, हमने लिखना है ऐसा ऐसा। मैं कहा सर आपकी तो मैं बायोपिक लिख सकता हूँ, मैं आपका बहुत बड़ा फैन हूँ, ਮੈਂ ਜੈਨੂਅਨਲੀ ਬਹੁਤ ਵੱਡਾ ਫੈਨ ਹਾਂ। ਅਕਸ਼ੇ ਕੁਮਾਰ, ਗੋਵਿੰਦਾ, ਇਹਨਾਂ ਨੂੰ ਦੇਖਿਆ ਸੀ ਸ਼ੁਰੂ ਤੋਂ ਨਾ, ਇਹਨਾਂ ਦੇ ਇੱਕ ਇੱਕ ਨਿਊਐਂਸਿਸ ਤੱਕ ਯਾਦ ਨੇ ਮੈਨੂੰ, ਡਾਇਲੌਗ ਯਾਦ ਨੇ ਸਾਰੇ। तू कुछ लिख के दे मुझे, मैं स्टेज पे क्या कर सकता हूँ। ਸ਼ਾਮੀ 5 ਵਜੇ ਉਹਨਾਂ ਨੇ ਮੈਨੂੰ ਛੱਡਿਆ ਉੱਥੋਂ ਹੋਟਲ ਤੋਂ, ਮੈਂ ਪੂਰੀ ਰਾਤ ਲਾਈ। ਅਗਲੇ ਦਿਨ ਸਵੇਰੇ 9 ਵਜੇ ਮੀਟਿੰਗ ਸੀ ਮੇਰੀ ਉਹਨਾਂ ਨਾਲ। ਮੈਂ ਉਹਨਾਂ ਨੂੰ ਸਕ੍ਰਿਪਟ ਸੁਣਾਈ, ਮੈਂ ਲਿਖ ਕੇ ਲੈ ਕੇ ਆਇਆ। 99.9% ਅਪਰੂਵਲ ਕੀਤੇ ਉਹਨਾਂ ਨੇ ਮੇਰੇ ਪੰਚਸ ਸਾਰੇ, ਕਹਿੰਦੇ ਬਹੁਤ ਅੱਛਾ ਲਿਖਾ। ਇੱਕ ਉਹਨਾਂ ਨੇ ਮੇਰੇ ਉਹਦੇ ਬੇਟੀ ਦਾ ਕੋਈ ਪੰਚ ਸੀ, ਉਹਨਾਂ ਨੇ ਕਿਹਾ बच्चों का रहने दे बीच में ਜ਼ਿਕਰ, ਉਹ ਕਟਵਾਤਾ ਉਹਨਾਂ ਨੇ।
ਠੀਕ ਹੈ।
ਸਾਰੇ ਮੇਰੇ ਅਪਰੂਵ ਕੀਤੇ।
ਹੂੰ ਹੂੰ
ਜੋ ਉਹਨਾਂ ਨੇ ਸਿਡਨੀ ਸ਼ੋਅ 'ਤੇ ਪਰਫਾਰਮ ਕੀਤਾ, ਉਹ ਮੇਰਾ ਲਿਖਿਆ ਸੀ ਸਾਰਾ। ਫਿਰ ਉਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਕਿ ਇੱਕ ਫਿਲਮ ਹੈਗੀ ਹੈ ਇੱਦਾਂ ਦਾ ਕਰਕੇ, ਫਿਲਮ ਦੀ ਸਟੋਰੀ ਸੁਣਾਈ ਮੈਨੂੰ।
ਠੀਕ ਹੈ।
ਤੇ ਉਹਦੇ 'ਚ ਗੋਵਿੰਦਾ ਤੇ ਮੈਂ ਪੈਰਲਲ ਚੱਲ ਰਹੇ ਹਾਂ। ਆਬਵੀਅਸਲੀ ਉਹ ਪ੍ਰੋਡਿਊਸਰ ਵੀ ਸੀਗੇ ਤੇ ਉਹਨਾਂ ਦਾ ਥੋੜਾ ਹੈਵੀ ਹੀ ਹੋਏਗਾ ਮੇਰੇ ਤੋਂ, ਬਟ ਮੈਂ ਨਾਲ ਸੀ ਉਹਨਾਂ ਦੇ ਪੂਰੀ ਫਿਲਮ 'ਚ।
ਠੀਕ ਹੈ।
ਬਹੁਤ ਵੱਡਾ ਰੋਲ ਸੀ, ਸਾਰਾ ਕੁਝ ਹੋ ਗਿਆ। ਐਂਡ ਟਾਈਮ ਤੇ ਉਹ ਬੰਬੇ ਗਏ, ਕੀ ਹੋਇਆ, ਉਹ ਪੋਲਿਟਿਕਸ ਦੁਬਾਰਾ ਜੁਆਇਨ ਕਰ ਲਈ ਉਹਨਾਂ ਨੇ ਤੇ ਅਸੀਂ ਉੱਥੇ ਰਹਿ ਗਏ। ਉਹ ਮੇਰਾ ਦਿਮਾਗ ਸੀ ਕਿ ਬਾਲੀਵੁੱਡ ਸਿੱਧੀ ਐਂਟਰੀ ਹੋ ਹੀ ਰਹੀ ਸੀ। ਸੋ ਚੱਕਰ ਕੀ ਹੈ ਕਿ ਚੀਜ਼ਾਂ ਬਹੁਤ ਏਦਾਂ ਹੁੰਦੀਆਂ ਕਿ ਲੱਗਦਾ ਕਿ ਇਹ ਮਿਲ ਜਾਂਦਾ ਇੱਥੇ, ਇੱਥੇ ਇਹ ਮਿਲ ਜਾਂਦਾ, ਪਰ ਜਦੋਂ ਜੋ ਲਿਖਿਆ ਉਹੀ ਮਿਲਣਾ। ਮੇਰੇ ਵਾਸਤੇ ਇਦਾਂ ਦੇ ਨਿੱਕੇ ਨਿੱਕੇ ਇੰਸੀਡੈਂਟਸ ਬਹੁਤ ਹੋਏ ਨੇ ਕਿ ਐਤਕੀ ਤਾਂ ਮਿਲ ਹੀ ਗਿਆ, ਪਰ ਉਹ ਬਸ ਇੱਥੇ ਪਹੁੰਚ ਕੇ ਬਸ ਇੱਥੋਂ ਹੀ ਨਿਕਲ ਜਾਂਦਾ, ਪਹੁੰਚ ਨਹੀਂ ਪਾਉਂਦਾ ਅੰਦਰ ਤੱਕ। ਸੋ ਹੁਣ ਅੱਜ ਇਹ ਦਮਾਦਮ ਮਿਲੀ ਹੈ, ਹੁਣ ਮੈਨੂੰ ਲੱਗਦਾ ਕਿ ਚੰਗਾ ਉਹ ਚੀਜ਼ਾਂ ਨਹੀਂ ਕੀਤੀਆਂ, ਪਤਾ ਨਹੀਂ ਕਿੱਦਾਂ ਪ੍ਰੈਜ਼ੈਂਟ ਹੁੰਦੇ। ਮੈਨੂੰ ਲੱਗਦਾ this is the perfect comeback, ਮੈਨੂੰ ਇਦਾਂ ਫੀਲ ਹੁੰਦਾ। ਸੋ ਆਮ ਹੈਪੀ ਐਨੀਵੇਜ਼ ਕਿ ਮੈਂ ਹਰ ਫੀਲਡ ਵਿੱਚ ਹੈਪੀ ਆ, ਜਿਹੜਾ ਵੀ ਵੈਦਰ ਚੱਲ ਰਿਹਾ ਹੋਵੇ ਮੈਂ ਉਹ 'ਚ ਖੁਸ਼ ਹੀ ਰਹਿੰਦਾ।